シリー ਗਰਬ ਗਹਿ ਲੜੋ ਮੂੜ ੜੋ ਹਿਓ ਰੇ ਹਿਓ ਮਹਾਰਾਜ ਰੀ ਮਾਇਓ ਧੀਰ ਨਿਆਈ ਮੋਹੇ ਥਾਕਿਓ मुड़ो ही ओरे ਕਣੋ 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 ਸਦ ਲੋੜੈ ਬਿਨ ਲਹਿਣੇ ਕਠਿ ਪਾਇਓ ਰੇ ਮਹਾਰਾਜ ਰੋਗਾਤ ਵਹੁ ਸਿਓ ਲੁੱਬੜੇ ਗੁਰੂ ਪਾਹਿ ਸੰਜੋਇ ਰੇ ਸੁਣ ਮਨ ਸੇਖ ਸਾਧੂ ਜਨ ਸਗਲੋ ਤਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ ਜੋ ਕੋ ਲੈਹਣੋ ਮਹਾਰਾਜ ਰੀ ਗਾਠੜਿਓ ਜਨ ਨਾਨਕ ਗੁਰ ਬਾਸਨਾ ਪਾਉੜਿਓ ਰੇ ਸੁਣ ਮਨ ਸੇਖ ਸਾਧੂ ਜਨ ਸਗਲੋ ਥਾਰੇ ਸਗਲੇ ਪਰਾਸ਼ਕ ਮਿਟਿਓ ਰੇ ਜਾ ਕੋ ਲੈਣੋ ਮਹਾਰਾਜ ਰੀ ਗਾਠੜਿਓ ਜਨ ਨਾਨਕ ਗੁਰ ਬਾਸਨਾ ਪਾਉੜਿਓ ਰੇ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤੋਡੀ ਮਹਲਾ ਪੰਜਵਾਂ ਗਰਬ ਗਹਿ ਲਡੋ ਮੂਡਡੋ ਹਿਓ ਰੇ ਹਿਓ ਮਹਾਰਾਜ ਰੀ ਮਾਇਓ ਦੀਹਰ ਨਿਆਈ ਓਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਫਰਮਾਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੈ ਟੋਡੀ ਮਹੱਲਾ ਪੰਜਵਾਂ ਹੀ ਪਾਈ ਮੂਰਖ ਹਿਰਦਾ ਅਹੰਕਾਰ ਵਿੱਚ ਝੱਲਾ ਹੋਇਆ ਰਹਿੰਦਾ ਹੈ ਇਸ ਹਿਰਦੇ ਨੂੰ ਮਹਾਰਾਜ ਪ੍ਰਭੂ ਦੀ ਮਾਇਆ ਨੇ ਮੱਛੀ ਵਾਂਗ ਮੋਹ ਵਿੱਚ ਫਸਾ ਰੱਖਿਆ ਹੈ ਜਿਵੇਂ ਮੱਛੀ ਨੂੰ ਕੁੰਡੀ ਵਿੱਚ ਰਹਾਓ ਹੈ ਪਾਈ ਮੋਹ ਵਿੱਚ ਫਸਿਆ ਹੋਇਆ ਹਿਰਦਾ ਸਦਾ ਬਹੁਤ ਬਹੁਤ ਮਾਇਆ ਮੰਗਦਾ ਰਹਿੰਦਾ ਹੈ ਪਰ ਭਾਗਾਂ ਤੋਂ ਬਿਨਾ ਕਿੱਥੋਂ ਪ੍ਰਾਪਤ ਕਰੇ ਹੈ ਪਾਈ ਮਹਾਰਾਜ ਦਾ ਦਿੱਤਾ ਹੋਇਆ ਇਹ ਸਰੀਰ ਹੈ ਇਸੇ ਨਾਲ ਮੂਰਖ ਜੀਵ ਮੋਹ ਕਰਦਾ ਰਹਿੰਦਾ ਹੈ ਨਿਭਾਗਾ ਮਨੁਖ ਆਪਣੇ ਮਨ ਨੂੰ ਕ੍ਰਿਸ਼ਨਾਂ ਦੀ ਅਗ ਨਾਲ ਜੋੜੀ ਰੱਖਦਾ ਹੈ ਏ ਮਾਨੇ ਸਾਰੇ ਸਾਧੂ ਜਨਾਂ ਦੀ ਸਿੱਖਿਆ ਸੁਣਿਆ ਕਰ ਇਸ ਦੀ ਬਰਕਤ ਨਾਲ ਤੇਰੇ ਸਾਰੇ ਪਾਪ ਮਿਟ ਜਾਣਗੇ ਏ ਦਾਸ ਨਾਨਕ ਮਹਾਰਾਜ ਦੇ ਖਜ਼ਾਨੇ ਵਿੱਚੋਂ ਜਿਸ ਦੇ ਬਾਗਾਂ ਵਿੱਚ ਕੁਝ ਪ੍ਰਾਪਤੀ ਲਿਖੀ ਹੈ ਉਹ ਜੂਨਾ ਵਿੱਚ ਨਹੀਂ ਪੈਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ